Pratap Singh Bajwa, Congress party, Sardar Jeet Mahinder Singh Sidhu, Congress party. Congress party, Congress party, Sardar Jeet Mahinder Sidhu.
Congress party, Sardar Pratap Singh ji Bajwa, Jeetminder Singh Sidhu. Congress party, Congress party, Sardar Pratap Singh ji Bajwa, Sardar Pratap Singh ji Bajwa, Sardar Jeetminder Singh Sidhu, Sardar Jeetminder Singh Sidhu. ਪੰਡਾਲ ਵਾਲੇ ਸਾਥੀਆਂ ਨੂੰ ਬੇਨਤੀ ਆ, ਹੱਥ ਖੜੇ ਕਰਕੇ ਜਵਾਬ ਦਿਓ। ਬਾਦਲਾਂ ਦਾ ਘਰ ਨੇੜੇ ਹੀ ਆ, ਜੈਕਾਰੇ ਆ ਜਾਣ ਕਿ ਉਹਨਾਂ ਦੀਆਂ ਕੰਧਾਂ ਕੰਬ ਜਾਣ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਜੀਤਮਹਿੰਦਰ ਸਿੱਧੂ, ਜੀਤਮਹਿੰਦਰ ਸਿੱਧੂ। ਸਾਡੇ ਬਹੁਤ ਹੀ ਪਰਮ ਤੇ ਸਤਿਕਾਰਯੋਗ ਹਲਕਾ ਬਠਿੰਡਾ ਦਿਹਾਤੀ ਦੇ ਵੱਖ-ਵੱਖ ਪਿੰਡਾਂ ਤੋਂ ਆਏ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਵੱਲੋਂ ਪਿੰਡ ਪਥਰਾਲਾ ਵਿਖੇ ਪਹੁੰਚਣ ਤੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਦਾ ਤੇ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਸਾਹਿਬ ਦਾ ਧੰਨਵਾਦ ਕਰਦੇ ਹੋਏ ਜੀ ਆਇਆਂ ਆਖਦੇ ਹਾਂ। ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਪੰਚ ਸਰਪੰਚਾਂ ਦਾ, ਅਹੁਦੇਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਕਹਿੰਦੇ ਆ। ਤੇ ਸਤਿਕਾਰਯੋਗ ਸਾਡੇ ਪਿੰਡਾਂ ਦੇ ਆਗੂ ਸਾਹਿਬਾਨਾਂ ਨੂੰ ਬੇਨਤੀ ਆ ਕਿ ਸਟੇਜ ਨੂੰ ਖਾਲੀ ਕਰਨ ਦੀ ਕਿਰਪਾਲਤਾ ਕਰੇ, ਕਿਉਂਕਿ ਸਾਡੀ ਸੀਨੀਅਰ ਲੀਡਰਸ਼ਿਪ ਵਾਸਤੇ ਆਪਾਂ ਸਟੇਜ ਲਾਇਆ, ਇਹਨਾਂ ਨੇ ਬੈਠਣਾ ਤੇ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਬੇਨਤੀ ਕਰਦੇ ਆ ਕਿ ਸਟੇਜ ਖਾਲੀ ਕਰਨ ਦੀ ਕੋਸ਼ਿਸ਼ ਕਰੋ। ਤੇ ਬਹੁਤ ਜ਼ਿਆਦਾ ਹੋ ਗਏ ਤੇ ਬਹੁਤ ਹੀ ਜਿੰਨੇ ਵੀ ਸਾਡੇ ਵੀਰ ਇੱਧਰ ਉੱਧਰ ਖੜੇ ਆ, ਸਭ ਨੂੰ ਬੜੇ ਨਿਮਰਤਾ ਨਾਲ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਜਿੰਨਾ ਲੀਡਰ ਸਾਹਿਬਾਨਾਂ ਦੀ, ਆਪਣੇ ਹਰਮਨ ਪਿਆਰੇ ਨੇਤਿਆਂ ਦੀ ਵੇਟ ਕਰਦੇ ਸੀ, ਉਹ ਸਾਡੇ ਵਿੱਚ ਪਹੁੰਚ ਚੁੱਕੇ ਆ ਤੇ ਬੜੀ ਅਮਨ ਔਰ ਸ਼ਾਂਤੀ ਨਾਲ ਆਪਾਂ ਉਹਨਾਂ ਦੇ ਵਿਚਾਰ ਸੁਣਨੇ ਆ। ਤੇ ਅਸੀਂ ਥੋਥੋਂ ਸਾਰਿਆਂ ਤੋਂ ਮਾਫੀ ਵੀ ਚਾਹੁੰਦੇ ਆ ਕਿ ਅਸੀਂ ਤੁਹਾਡੇ ਹਜੂਮ ਦੇ ਮੂਹਰੇ, ਤੁਹਾਡੇ ਇਕੱਠ ਦੇ ਵਿੱਚ ਅਸੀਂ ਪ੍ਰਬੰਧ ਸਾਡਾ ਬਹੁਤ ਛੋਟਾ ਰਹਿ ਗਿਆ, ਇਸ ਕਰਕੇ ਅਸੀਂ ਮਾਫੀ ਚਾਹੁੰਦੇ ਆ। ਪਰ ਬੇਨਤੀ ਆ ਕਿ ਥੋੜਾ ਜਿਹਾ ਚਿਰ ਆਪਾਂ ਹੋਰ ਸਬਰ ਕਰੀਏ। ਜਿਹੜੇ ਮੇਰੇ ਵੀਰ ਇੱਧਰ ਉੱਧਰ ਖੜੇ ਆ, ਸਾਰਿਆਂ ਨੂੰ ਬੇਨਤੀ ਆ ਕਿ ਖੜ ਕੇ ਬੜੀ ਸ਼ਿਲਤਾ ਨਾਲ ਆਪਾਂ ਵਿਚਾਰ ਸੁਣੀਏ। ਸਾਰੇ ਸਤਿਕਾਰਯੋਗ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਮੂਹਰੇ ਆ ਸਾਰਿਆਂ
ਪਰਮ ਸਤਿਕਾਰਯੋਗ ਪ੍ਰਤਾਪ ਸਿੰਘ ਜੀ ਬਾਜਵਾ, ਹਾਂਜੀ, ਇਸ ਹਲਕੇ ਤੋਂ ਸਾਡੇ ਕੈਂਡੀਡੇਟ ਵੀਰ ਜੀਤਮਹਿੰਦਰ ਜੀ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਵੀ ਸਟੇਜ ਤੇ ਵਿਰਾਜਮਾਨ ਹੈ ਸਾਰੇ, ਤੇ ਉਸ ਤੋਂ ਉਪਰੰਤ ਸਾਰੇ, ਅਸਲ ਵਿੱਚ ਮੇਨ ਸਹਿਯੋਗ ਤੁਹਾਡਾ ਜਿਹੜਾ ਇੰਨੀ ਗਰਮੀ 'ਚ ਲੰਮੇ ਸਮੇਂ ਤੋਂ ਤੁਸੀਂ ਵੇਟ ਕਰ ਰਹੇ ਹੋ ਔਰ ਅਸੀਂ ਲਗਭਗ ਘੰਟਾ ਡੇਢ ਘੰਟਾ ਲੇਟ ਵੀ ਹਾਂ। ਮੈਂ ਤਾਂ ਸਿਰਫ 2 ਕੁ ਮਿੰਟ ਤੁਹਾਡੇ ਹਾਜ਼ਰੀ ਲਾਉਣੀ ਹੈ।
ਬਹੁਤ ਰਿਣੀ ਹੈ ਤੁਹਾਡੇ, ਬੜੇ ਹੁੰਮ ਹੁਮਾ ਕੇ ਪਹੁੰਚੇ ਹੋ ਇੱਥੇ। ਮੈਨੂੰ ਲੱਗਦਾ ਉਮੀਦ ਨਾਲੋਂ ਬਹੁਤ ਜ਼ਿਆਦਾ ਆ ਗਏ ਲੋਕ, ਬੈਠਣ ਨੂੰ ਵੀ ਜਗ੍ਹਾ ਹੈ ਨਹੀਂ। ਅਸੀਂ ਮਾਫੀ ਚਾਹੁੰਦੇ ਹਾਂ ਉਸ ਗੱਲ ਦੀ। ਬੇਨਤੀ ਸਾਡੀ ਤੁਹਾਨੂੰ ਅੱਜ ਚੋਣਾਂ ਦੀ ਹੈ, ਸਮਾਂ ਚੋਣਾਂ ਦਾ ਬਹੁਤ ਨਜ਼ਦੀਕ ਆ ਗਿਆ ਹੈ। ਲੜਾਈ ਆਪਣੀ ਆਪਣੇ ਅਕਸ ਦੀ, ਆਪਣੀ ਹੋਂਦ ਦੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜੇਤੂ ਕਰਕੇ ਆਪਾਂ ਪਾਰਲੀਮੈਂਟ 'ਚ ਘੱਲੀਏ। ਬੁਲਾਰੇ ਬਹੁਤ ਨੇ, ਸਮਾਂ ਬਹੁਤਾ ਨਾ ਲੈਂਦਾ ਹੋਇਆ ਤੁਹਾਡਾ, ਮੈਂ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਫ ਆਪੋਜੀਸ਼ਨ, ਉਹਨਾਂ ਦੇ ਨਾਲ ਸਿੱਧੂ ਸਾਹਿਬ ਇਲੈਕਸ਼ਨ ਦੀ ਕੈਂਪੇਨ ਦੇ ਨਾਲ ਕਾਫਲੇ ਦੇ ਰੂਪ ਵਿੱਚ ਚੱਲ ਰਹੇ ਕਾਕਾ ਫਤਿਹ ਸਿੰਘ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਖੁਸ਼ਵਾਨ ਜਟਾਣਾ ਜੀ, ਜਗਪਾਲ ਅਬੁਲ ਜੀ, ਸਰਦਾਰ ਗੁਰਜੰਟ ਸਿੰਘ ਕੁੱਤੀਵਾਲ ਸਾਹਿਬ, ਸਰਦਾਰ ਗੁਰਾ ਸਿੰਘ ਤੁੰਗਾਲੀ ਸਾਹਿਬ, ਸਾਰਿਆਂ ਤੋਂ ਅਸੀਂ ਮਾਫੀ ਮੰਗਦੇ ਹਾਂ ਕਿ ਸਮੇਂ ਦੀ ਘਾਟ ਹੋਣ ਕਰਕੇ। ਹੁਣ ਮੈਂ ਬੇਨਤੀ ਕਰਾਂ ਕਿ ਸਰਦਾਰ ਅਵਤਾਰ ਸਿੰਘ ਜੀ ਲਾਲੀ ਸਾਹਿਬ, ਜੋ ਸਰਦਾਰ ਪ੍ਰਕਾਸ਼ ਸਿੰਘ ਭੱਟੀ ਸਾਬਕਾ ਐਮਐਲਏ ਦੇ ਭਰਾ ਹਨ, ਉਹ ਆਪਣਾ ਅੱਜ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਰਹੇ ਹੈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹੈਲੋ, ਸੰਗਤ ਨੂੰ ਬੇਨਤੀ ਆ ਕਿ ਬਹਿ ਜਾਓ। ਸਾਡੇ ਬਹੁਤ ਹੀ ਸਤਿਕਾਰਯੋਗ ਬਾਜਵਾ ਸਾਹਿਬ ਇੱਕ ਦੋ ਮਿੰਟਾਂ ਤੁਹਾਨੂੰ ਸੰਬੋਧਨ ਕਰਨਗੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਬੈਠਣ ਦੀ ਕਿਰਪਾਲਤਾ ਕਰੋ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ, ਆ ਕੇ ਸੰਬੋਧਨ ਕਰਨ ਤੇ ਇੱਕ ਆਪਾਂ ਕਾਂਗਰਸ ਪਾਰਟੀ ਦਾ ਨਾਅਰਾ ਲਾ ਕੇ ਉਹਨਾਂ ਦਾ ਸਵਾਗਤ ਕਰਨਾ। ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਸਾਹਿਬ, ਮੇਰੇ ਛੋਟੇ ਭਾਈ, ਉਹਨਾਂ ਦੇ ਜੱਦੀ ਪਿੰਡ ਚ ਆਏ। ਇੱਥੇ ਬਹੁਤ ਲੰਬੀ ਚੌੜੀਆਂ ਮੈਂ ਗੱਲਾਂ ਬਾਤਾਂ ਕਰਨੀਆਂ ਨਹੀਂ। ਮੈਂ ਇੰਨਾ ਹੀ ਸਮਝਣਾ ਕਿ ਕਿਸੇ ਦਾ ਉਹ ਭਰਾ ਹੈ, ਕਿਸੇ ਦਾ ਵੀਰ ਹੈ, ਉਹ ਕਿਸੇ ਦੇ ਪੁੱਤ ਵਰਗਾ ਹੈ। ਤੋ ਕਿਰਪਾ ਕਰਕੇ ਇਸ ਇਲੈਕਸ਼ਨ ਨੂੰ ਆਪਣੀ ਇਲੈਕਸ਼ਨ ਸਮਝੋ। ਗੁਰੂ ਮਹਾਰਾਜ ਸਾਹਿਬ ਨੇ ਅਪਾਰ ਕਿਰਪਾ ਕਰਨੀ ਹੈ। ਜਿੱਤ ਕੇ ਮੈਨੂੰ ਪੂਰਨ ਵਿਸ਼ਵਾਸ ਹੈ, ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਸਾਹਿਬ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਬਠਿੰਡੇ ਦਾ ਨਾਂ ਰੋਸ਼ਨ ਕਰਨਗੇ, ਇੱਕ ਬਹੁਤ ਹੀ ਕਾਮਯਾਬ ਤੁਹਾਡੀ ਵਕਾਲਤ ਕਰਨਗੇ ਹਰ ਗੱਲ ਦੀ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਕਿ ਕਾਂਗਰਸ ਪਾਰਟੀ ਇਹਨਾਂ ਦੀ ਸਰਵਿਸਿਜ਼ ਨੂੰ ਕਦੀ ਵੀ ਅੱਖੋਂ ਪਰੋਖਿਆ ਨਹੀਂ ਕਰੇਗੀ। ਤਾਂ ਮੈਂ ਅੱਜ, ਕਿਉਂਕਿ ਇਸ ਤੋਂ ਬਾਅਦ ਬਠਿੰਡੇ ਵੀ ਜਾਣਾ ਹੈ, ਮੈਂ ਤੇ ਇੰਨੀ ਗੁਜ਼ਾਰਿਸ਼ ਹੀ ਕਰਨਾ ਚਾਹੁੰਦਾ ਕਿ ਵੇਖੋ, ਸਾਡਾ ਪੰਜਾਬ ਦੇ ਵਿੱਚ ਮੁਕਾਬਲਾ ਭਾਰਤੀ ਜਨਤਾ ਪਾਰਟੀ ਤੇ ਮੋਦੀ ਨਾਲ। ਜੇ ਮੋਦੀ ਦੇ ਰੱਥ ਨੂੰ ਕੋਈ ਰੋਕ ਸਕਦਾ ਦੇਸ਼ ਦੇ ਵਿੱਚ, ਤੇ ਕੱਲੀ ਇੰਡੀਅਨ ਨੈਸ਼ਨਲ ਕਾਂਗਰਸ। ਸਾਡੀ ਪਾਰਟੀ ਅੱਜ 350 ਪਾਰਲੀਮੈਂਟ ਸੀਟ ਲੜ ਰਹੀ ਹੈ। ਇੰਡੀਆ ਬਲਾਕ, ਜਿਹਦੇ ਵਿੱਚ 25-26 ਪਾਰਟੀਆਂ ਇਕੱਠੀਆਂ ਨੇ, ਉਸ ਬਲਾਕ ਦੇ ਅਸੀਂ ਚੇਅਰਮੈਨ ਹਾਂ। ਤੁਹਾਡੇ ਸਾਹਮਣੇ ਮੋਦੀ ਨੂੰ ਰੋਕਣ ਦੇ ਤਿੰਨ ਵਿਕਲਪ ਨੇ। ਇੱਕ ਵਿਕਲਪ ਹੈ ਜੇ ਕਾਂਗਰਸ, ਇੱਕ ਆਮ ਆਦਮੀ ਪਾਰਟੀ ਤੇ ਇੱਕ ਸ਼੍ਰੋਮਣੀ ਅਕਾਲੀ। ਮੈਂ ਸਾਰੇ ਆਪਣੇ ਕਿਸਾਨ ਵੀਰਾਂ ਨੂੰ, ਖੇਤ ਮਜ਼ਦੂਰਾਂ ਨੂੰ ਤੇ ਬਠਿੰਡੇ ਦੀ ਬਹੁਤ ਹੀ ਸੂਝਵਾਨ ਵੋਟਰ ਸਾਹਿਬਾਨ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜਦੋਂ ਇਹ ਕਾਲੇ ਕਾਨੂੰਨ ਮੋਦੀ ਸਾਹਿਬ ਬਣਾ ਰਹੇ ਸੀ, ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਪਾਰਲੀਮੈਂਟ ਵਿੱਚ ਸੀ। 6 ਮਹੀਨੇ ਮੀਟਿੰਗਸ ਹੁੰਦੀਆਂ ਰਹੀਆਂ ਤੇ ਮੈਨੂੰ ਬੀਜੇਪੀ ਦੀ ਖੁਦ ਲੀਡਰਸ਼ਿਪ ਨੇ ਦੱਸਿਆ, ਜਦੋਂ ਸਰਦਾਰਨੀ ਹਰਸਿਮਰਤ ਕੌਰ ਜੀ ਸਰਕਾਰ ਛੱਡ ਕੇ ਤੋਂ ਬਾਹਰ ਆਏ ਤਾਂ ਮੈਂ ਇਹਨਾਂ ਨੂੰ ਪੁੱਛਿਆ ਕਿ ਕੀ ਤੁਸੀਂ ਇਹਨਾਂ ਨਾਲ ਇਹ ਗੱਲ ਸਾਂਝੀ ਨਹੀਂ ਸੀ ਕੀਤੀ? ਉਹਨੇ ਕਿਹਾ, ਬਾਜਵਾ ਸਾਹਿਬ, ਕਈ ਵਾਰ ਮੀਟਿੰਗਸ ਹੋਈਆਂ ਸੀ, ਇਹਨਾਂ ਨੇ ਸਾਨੂੰ ਯਕੀਨ ਦਵਾਇਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਜਮਾਤ ਹੈ, ਇਹ ਸਿੱਖਾਂ ਦੀ ਵਾਹਿਦ ਜਮਾਤ ਹੈ। ਤੁਸੀਂ ਕਿਸਾਨ ਜਿਹੜੇ ਨੇ, ਕਿਉਂਕਿ ਇਹਦੇ 90% ਸਿੱਖ ਹੀ ਨੇ, ਤੁਸੀਂ ਇਹਨਾਂ ਦਾ ਫਿਕਰ ਲਾਹ ਦਿਓ, ਤੁਸੀਂ ਕਾਨੂੰਨ ਪਾਸ ਕਰੋ, ਇਹਨਾਂ ਨੂੰ ਸਾਂਭਣਾ ਸਾਡਾ ਕੰਮ। ਤੁਸੀਂ ਕਾਨੂੰਨ ਪਾਸ ਕਰੋ, ਇਹਨਾਂ ਨੂੰ ਸਾਂਭਣਾ ਸਾਡਾ ਕੰਮ। ਤੇ ਤੁਸੀਂ ਵੇਖਿਆ ਹੀ ਹੈ, ਜਦੋਂ ਕਾਨੂੰਨ ਪਾਸ ਹੋਏ, ਸਾਰਿਆਂ ਨਾਲੋਂ ਪਹਿਲੇ ਸਰਦਾਰਨੀ ਹਰਸਿਮਰਤ ਕੌਰ ਜੀ ਨੇ ਵਕਾਲਤ ਕੀਤੀ ਇਹਦੇ ਹੱਕ। ਇੱਕ ਪੰਜਾਬੀ ਦਾ ਟੀਵੀ ਚੈਨਲ ਤੇ ਅਖਬਾਰ ਹੈ ਸਪੋਕਸਮੈਨ, ਉਹਦੇ ਉੱਤੇ ਇੰਟਰਵਿਊ ਦਿੱਤੀ ਇਹਨੇ। ਉਸ ਤੋਂ 3-4 ਦਿਨ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਹੱਕ 'ਚ ਬੋਲੇ। ਜਦੋਂ ਇਹਨਾਂ ਨੇ ਵੇਖਿਆ ਵੱਡੇ ਪੈਮਾਨੇ ਤੇ ਕਿਸਾਨ ਪਿੰਡੋਂ ਪਿੰਡ ਉੱਠ ਕੇ ਤੇ ਦਿੱਲੀ ਵੱਲ ਨੂੰ ਤੁਰਨੇ ਸ਼ੁਰੂ ਹੋ ਗਏ ਨੇ, ਉਸ ਟਾਈਮ ਫਿਰ ਹਿੰਦੁਸਤਾਨ ਦੀ ਸਰਕਾਰ ਨੇ, ਮੋਦੀ ਹੋਣਾਂ ਨੇ ਕਿਹਾ ਕਿ ਇਹਨਾਂ ਦੇ ਕਹਿਣੇ ਤੇ ਕਿਸਾਨ ਲੱਗੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਸਰਵਿਸਿਜ਼ ਇਸਤੇਮਾਲ ਕਰੀਏ। ਮੈਨੂੰ ਇਸ ਗੱਲ ਦਾ ਅਫਸੋਸ ਹੈ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਪੰਜ ਵਾਰ ਤੁਸੀਂ ਮੁੱਖ ਮੰਤਰੀ ਬਣਾਇਆ, ਉਹ ਕੱਦਾਵਰ ਕਿਸਾਨਾਂ ਦੇ ਲੀਡਰ ਸੀ ਹਿੰਦੁਸਤਾਨ।
ਅਖੀਰਲੇ ਟਾਈਮ ਤੇ ਆ ਕੇ ਇਹਨਾਂ ਨੇ, ਇਹਨਾਂ ਦੇ ਪਰਿਵਾਰ ਨੇ ਇੱਕ ਮੰਤਰੀ ਮੰਡਲ ਨਿਰਾ ਬਚਾਉਣ ਵਾਸਤੇ, ਇੱਕ ਮੰਤਰੀ ਮੰਡਲ ਬਚਾਉਣ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ ਵੀ ਵਕਾਲਤ ਕਰਵਾਈ ਉਸ ਚੀਜ਼ ਦੀ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਨੂੰ ਵੀ ਪਤਾ ਸੀ ਕਿ ਮੈਂ ਗਲਤ ਕੰਮ ਕਰ। ਸਰਦਾਰ ਪ੍ਰਕਾਸ਼ ਸਿੰਘ ਨੇ ਕਿਹਾ, ਬਹੁਤ ਸਾਰੀਆਂ ਰਾਜਨੀਤਿਕ ਜਮਾਤਾਂ, ਸਾਰਾ ਕੁਝ ਸੋਸ਼ਲ ਮੀਡੀਆ ਤੇ ਹੈ, ਕੋਈ ਇਹੋ ਜਿਹੀ ਮੈਂ ਚੀਜ਼ ਨਹੀਂ ਸੁਣਾ ਰਿਹਾ ਜਿਹੜੀ ਤੁਸੀਂ ਸੁਣੀ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਜੀ ਨੇ ਗੱਲ ਕਹੀ ਕਿ ਵਿਰੋਧੀ ਪਾਰਟੀਆਂ ਗਲਤ ਪ੍ਰਚਾਰ ਕਰ ਰਹੀਆਂ, ਇਹ ਕਾਲਾ ਜਿਹੜੇ ਕਾਨੂੰਨ ਨੇ ਤਿੰਨ, ਇਹਨਾਂ ਦਾ ਬਹੁਤ ਵੱਡਾ ਲਾਭ ਹਿੰਦੁਸਤਾਨ ਦੀ ਕਿਸਾਨੀ ਨੂੰ। ਕਿਸੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਨਾ ਮੰਨੀ। ਭਾਰਤੀ ਕਿਸਾਨ ਯੂਨੀਅਨ ਨੇ ਬਾਦਲ ਸਾਹਿਬ ਦੇ ਪਿੰਡ ਆ ਕੇ ਇਹਨਾਂ ਦੇ ਗੇਟ ਦੇ ਬਾਹਰ ਮੋਰਚਾ ਲਾ ਦਿੱਤਾ, ਝੰਡੇ ਗੱਡ ਦਿੱਤੇ। ਜਦੋਂ ਝੰਡੇ ਗੱਡ ਦਿੱਤੇ ਤੇ ਫਿਰ ਬਾਦਲ ਸਾਹਿਬ ਨੂੰ ਸਮਝ ਆਈ ਕਿ ਐਤਕੀ ਪਹਿਲੀ ਦਫਾ ਮੇਰੀ ਜਿਹੜੀ ਮੈਂ ਨਬਜ਼ ਤੇ ਹੱਥ ਰੱਖ ਕੇ ਕਹਿੰਦਾ, ਮੈਂ ਲੋਕਾਂ ਦੀ ਨਬਜ਼ ਪਛਾਣ ਸਕਦਾ, ਪਹਿਲੀ ਵਾਰ ਜ਼ਿੰਦਗੀ 'ਚੋਂ ਨਬਜ਼ ਨਹੀਂ ਪਛਾਣ ਪਾਇਆ। ਉਸ ਤੋਂ ਬਾਅਦ ਆ ਜਿਹੜੇ ਕਾਲੇ ਕਾਨੂੰਨ, ਇਹਨਾਂ ਦੇ ਵਿੱਚ ਬਕਾਇਦਾ ਤੌਰ ਰਲ ਕੇ ਕਾਨੂੰਨ ਪਾਸ ਕੀਤੇ ਗਏ, ਉਹਦਾ ਸਬੂਤ ਤੁਸੀਂ ਵੇਖਿਆ, ਤਿੰਨ ਸੀਟਾਂ ਤੇ ਰਹਿ ਗਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਰੀ ਉਮਰ 11-12 ਇਲੈਕਸ਼ਨਾਂ ਜਿੱਤੇ, ਵੱਡੇ ਪੈਮਾਨੇ ਤੇ ਲੰਬੀ ਵਾਲਿਆਂ ਨੇ, ਇਹ ਸਾਰੇ ਬਠਿੰਡੇ ਵਾਲਿਆਂ ਨੇ ਉਹਨੂੰ ਸੀਟਾਂ ਜਿਤਾਈ। ਪਰ ਤੁਸੀਂ ਵੇਖੋ, ਜਦੋਂ ਪ੍ਰਮਾਤਮਾ ਦਾ ਕੋਈ ਕਰਮ ਹੁੰਦਾ ਹੈ, ਪ੍ਰਮਾਤਮਾ ਜੇ ਅਰਸ਼ ਤੇ ਪਹੁੰਚਾਉਂਦਾ ਤੇ ਫਰਸ਼ ਤੇ ਵੀ ਉਹੀ ਲੈ ਕੇ ਆਉਂਦਾ ਹੈ। ਅਖੀਰਲੇ ਵਕਤ ਸਾਰਿਆਂ ਨਾਲੋਂ ਵੱਡਾ ਪੋਲੀਟੀਕਲ ਬਲੰਡਰ ਉਹਨਾਂ ਦੇ ਪਰਿਵਾਰ ਨੇ ਕਰਾ ਕੇ ਉਹਨਾਂ ਕੋਲ ਇਲੈਕਸ਼ਨ ਲੜਾਈ। ਜਾਣ ਤੋਂ ਪਹਿਲਾਂ, ਸਵਰਗ ਸਿਧਾਰਨ ਤੋਂ ਪਹਿਲਾਂ ਉਹ ਆਪਣੀ ਅਖੀਰਲੀ ਇਲੈਕਸ਼ਨ ਆ। ਤਾਂ ਮੇਰੀ ਗੁਜ਼ਾਰਿਸ਼ ਇਹ ਹੈ, ਹੁਣ ਇਹਨਾਂ ਕੋਲ ਇੱਕ ਬਠਿੰਡੇ ਦੀ ਪਾਰਲੀਮੈਂਟ ਸੀਟ ਰਹਿ ਗਈ, ਪੰਜਾਬ ਦੇ ਵਿੱਚੋਂ ਵਾਈਂਡ ਅਪ ਹੋ ਗਏ। ਇਹ ਜੇ ਇੱਕ ਹੋਰ ਮੈਂ ਆਪਣੇ ਬਠਿੰਡੇ ਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਇਹ ਜਿੱਦਣ ਵੀ ਇਹਨਾਂ ਦਾ ਦਾਅ ਦੱਪਾ ਵੱਜਿਆ, ਇਹ ਫੇਰ ਇਕੱਠੇ ਹੋਣੇ। ਨਾ ਬੀਜੇਪੀ ਕੋਈ ਸੀਟ ਜਿੱਤ ਰਹੀ ਪੰਜਾਬ ਚੋਂ, ਨਾ ਅਕਾਲੀ ਦਲ। ਇਹਨਾਂ ਨੂੰ ਪਤਾ ਦੋਨਾਂ ਤੋਂ ਬਿਨਾਂ ਸਾਡਾ ਇੱਕ ਦੂਜੇ ਦਾ ਗੁਜ਼ਾਰਾ ਨਹੀਂ। ਐਤਕੀ ਵੀ ਜੇ ਕਿਸਾਨਾਂ ਦੀ ਐਡੀ ਵੱਡੀ ਮੂਵਮੈਂਟ ਨਾ ਚੱਲਦੀ ਤੇ ਇਹਨਾਂ ਦਾ ਫੇਰ ਅਲਾਇੰਸ ਹੋ ਗਿਆ ਸੀ, ਗੱਲਬਾਤ ਇਹਨਾਂ ਦੀ ਮੁੱਕ ਗਈ ਸੀ। ਤੁਹਾਨੂੰ ਪਤਾ ਹੈ ਜੋ ਮੈਂ ਕਹਿ ਰਿਹਾ, ਹਰ ਮੇਰੇ ਇੱਥੇ ਬੈਠੇ ਹੋਏ ਵੋਟਰ ਸਾਹਿਬਾਨ ਨੂੰ ਪਤਾ ਇਸ ਗੱਲ ਦਾ ਕਿ ਪ੍ਰਤਾਪ ਸਿੰਘ ਬਾਜਵਾ ਜੋ ਕਹਿ ਰਿਹਾ ਸੱਚ ਕਹਿ ਰਿਹਾ। ਤੇ ਜਿੱਦਣ ਕੋਈ ਇੱਕ ਅੱਧੀ ਵੀ ਸੀਟ ਕਿਤੇ ਗਲਤੀ ਨਾਲ ਜਿੱਤ ਗਏ, ਸਿੱਧੇ ਤੌਰ ਇਹ ਨਰਿੰਦਰ ਮੋਦੀ ਦੀ ਝੋਲੀ ਵਿੱਚ ਸੀਟ ਜਾਣੀ। ਹੁਣ ਜੋ ਕਿਸਾਨਾਂ ਨਾਲ ਹੋਇਆ, ਜੋ ਸਾਡੇ ਖੇਤ ਮਜ਼ਦੂਰਾਂ ਨਾਲ ਹੋਇਆ, ਜੋ ਪੰਜਾਬ ਦੇ ਵਿੱਚ ਆਰਥਿਕ ਤੌਰ ਤੇ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਨਰਿੰਦਰ ਮੋਦੀ, ਮੇਰੇ ਵੀਰੋ, ਮੇਰੀ ਇੱਕੋ ਅਪੀਲ ਹੈ, ਜੇ ਮੋਦੀ ਰੋਕਣਾ, ਜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੰਵਿਧਾਨ ਬਚਾਉਣਾ ਹੈ। ਜੇ ਸੰਵਿਧਾਨ ਦੇ ਨਾਲ ਸਾਡਾ ਦਲਿਤ ਵਰਗ, ਮੇਰੀ ਚੰਗੀ ਤਰ੍ਹਾਂ ਦਲਿਤ ਭਰਾਓ ਸੁਣ ਲਓ, ਸਾਡੀ ਪਛੜੀਆਂ ਸ਼੍ਰੇਣੀਆਂ ਸੁਣ ਲੈਣ, ਸਾਡੀਆਂ ਘੱਟ ਗਿਣਤੀਆਂ ਜਿਹਦੇ ਵਿੱਚ ਅਸੀਂ ਵੀ ਸਿੱਖ ਬੈਠੇ ਆਂਦੇ ਨੇ ਤੇ ਸਾਡੇ ਇਕਨੋਮਿਕਲੀ ਬੈਕਵਰਡ ਲੋਕ, ਗੱਲ ਇੱਕ ਚੰਗੀ ਤਰ੍ਹਾਂ ਸਮਝ ਲਓ, ਜੇ ਤੀਜੀ ਵਾਰ ਇਹਦਾ ਦਾਅ ਵੱਜ ਗਿਆ ਮੋਦੀ ਦਾ ਤੇ ਤੁਹਾਡਾ ਸੰਵਿਧਾਨ ਬਦਲਣਾ ਤੇ ਜਿੰਨੀਆਂ ਸੰਵਿਧਾਨ ਦੇ ਵਿੱਚੋਂ ਰਿਜ਼ਰਵੇਸ਼ਨਸ ਮਿਲੀਆਂ ਨੇ, ਇਹ ਸਾਰੀਆਂ ਖਤਮ ਹੋ ਜਾਣ। ਇਹ ਵੀ ਗੱਲ ਵੱਡੀ ਨਹੀਂ, ਰਾਸ਼ਟਰਪਤੀ ਪਿਊਟਿਨ ਵਰਗਾ ਰੂਸ ਦਾ ਜਿਹੜਾ ਰਾਸ਼ਟਰਪਤੀ, ਉਹਨੇ ਪਿਛਲੇ ਸਾਲ ਇੱਕ ਕਾਨੂੰਨ ਬਣਾਇਆ ਕਿ ਤਾਂ ਜ਼ਿੰਦਗੀ ਜਿੰਨਾ ਚਿਰ ਪਿਊਟਿਨ ਜ਼ਿੰਦਾ, ਓਨਾ ਚਿਰ ਰੂਸ
ਖਾਲਸਾ ਫੌਜ ਦਾ ਬੁਲਾ ਕੇ ਫਤਿਹ ਕਰੇ। ਨਵੇਂ ਕਿਸਾਨ ਭਰਾ ਵੀ ਪਰਚੀ ਕਰਾਂ, ਟਰੈਕਟਰ ਬੜਾ ਵਧੀਆ ਟਰੈਕਟਰ ਹੈ ਮੇਰੇ ਨਾਲ ਬੋਲਾ ਤਾਂ ਬਾਬੂ ਸਾਹਿਬ ਪਤਾ ਕੀ ਕਹਿੰਦੇ, ਕਹਿੰਦੇ ਬਾਕੀ ਗੱਲਾਂ ਦੀਆਂ ਗੱਲਾਂ ਹੋਰ।